ਲੈ ਕਿੰਨੇ ਦਿਨ ਹੋ ਗਏ, ਮੈਂ ਤਾਂ ਮੇਰੀ ਸਹੇਲੀ ਨੂੰ ਵੀ ਨਹੀਂ ਫੋਨ ਲਾਇਆ। ਮੈਸੇਜ ਹੀ ਕਰ ਲੈਂਦੀ ਹਾਂ, ਨਹੀਂ ਪੁੱਛਦੀ ਹਾਂ ਹਾਲ ਚਾਲ ਉਹਦਾ ਕਿਵੇਂ ਆ।
ਅਜੇ ਨਿਬੜਿਆ ਨਹੀਂ ਕੁੜੇ ਕੰਮ?
ਕਿੱਥੇ ਨਿਬੜਿਆ ਭੈਣੇ, ਹਜੇ ਤਾਂ ਉਹ ਵੇਖ ਭਾਂਡਿਆਂ ਦਾ ਬਾਜ਼ਾਰ ਪਿਆ ਉੱਥੇ ਟੂਟੀ ਕੋਲ।
ਮੈਂ ਤਾਂ ਭੈਣੇ ਦੋ ਵਾਰੀ ਮਾਂਜ ਤੇ ਤੜਕੇ ਦੇ, ਆਪਾਂ ਤੋਂ ਤਾਂ ਹੁਣ ਮਾਂਜੇ ਨਹੀਂ ਜਾਂਦੇ, ਆਪੇ ਕਰ ਲੋ ਨੋ ਸੱਸ।
ਫਿਰ ਭੈਣੇ ਹੁਣ ਮੈਨੂੰ ਤਾਂ ਕਰਨਾ ਹੀ ਪਊ, ਪਹਿਲਾਂ ਉਧਰ ਗੋਹਾ ਕੂੜਾ ਸੁੱਟ ਕੇ ਆਈ ਆਂ, ਪਸ਼ੂਆਂ ਦਾ ਜੰਮ ਨਿਬੇੜ ਕੇ ਆਈ ਆਂ, ਹੁਣ ਆ ਆਉਂਦੀ ਨੂੰ ਘਰ ਦਾ ਧੰਦਾ, ਫਿਰ ਰੋਟੀਆਂ ਪਕਾਈਆਂ।
ਮੈਂ ਤੈਨੂੰ ਆਖਿਆ ਪਸ਼ੂ ਇੱਕ ਅੱਧਾ ਘੱਟ ਰੱਖ ਲੈ, ਇੱਕ ਅੱਧਾ ਰੱਖ ਲੈ ਦੁੱਧ ਬਾਅਦ ਨੂੰ, ਤੂੰ ਉਦੋਂ ਨਹੀਂ ਖਹਿੜਾ ਛੱਡਦੀ। ਇੱਥੇ ਕਿਹੜਾ ਕੋਈ ਮਰੇਜ ਆ ਕਿਸੇ ਦਾ?
ਰੇਜ ਰੂਜ ਤਾਂ ਇਹੋ ਜਿਹਾ ਹੀ ਹੈ, ਤੈਨੂੰ ਪਤਾ ਹੀ ਹੈ ਰੇਜ ਦਾ ਤਾਂ।
ਲੈ ਦੇਖ ਲਓ ਨਾ, ਮੇਰੇ ਸਰਾਣੇ ਆ ਕੇ ਬੋਲਣ ਲੱਗ ਗਈਆਂ, ਪਰਾਂ ਜਾ ਕੇ ਵੀ ਤਾਂ ਗੱਲ ਕਰ ਸਕਦੀ ਹੋ।
ਕਿਉਂ ਪਰਾਂ ਕਾਹਤੋਂ ਜਾਈਏ ਭਾਈ ਅਸੀਂ? ਮੈਨੂੰ ਐਂ ਦੱਸ, ਕੰਮ ਕਰਨ ਦਾ ਤਾਂ ਤੇਰਾ ਹੱਕ ਬਣਦਾ, ਤੂੰ ਉਲਟਾ ਸਾਨੂੰ ਕਹਿਣੀ ਆ ਕਿ ਪਰੇ ਜਾ ਵੜੋ।
ਲੈ ਦੇਖ ਲੈ ਨਾ, ਮੈਂ ਕਿਹੜਾ ਨੌਕਰ ਲੱਗੀ ਹੈਗੀ ਇਸ ਘਰ ਦੀ, ਤੁਸੀਂ ਵੀ ਤਾਂ ਕਰ ਸਕਦੇ ਹੋ।
ਸਾਨੂੰ ਤਾਂ ਤੀਹ ਤੀਹ ਸਾਲ ਹੋ ਗਏ ਆਈਆਂ ਨੂੰ ਕਮਲਗੇ, ਸਾਰਾ ਘਰ ਦਾ ਧੰਦਾ ਕੀਤਾਗਾ, ਹੁਣ ਤੇਰਾ ਹੱਕ ਬਣਦਾ, ਤੂੰ ਵਿਆਹ ਕੇ ਲਿਆਨੀ ਆ ਭਾਈ।
ਨਾ ਜੇ ਅੱਗੇ ਕਰ ਲਵਾਂਗੀਆਂ ਫੇਰ ਕੀ ਹੋ ਜਾਊਗਾ, ਪਹਿਲਾਂ ਵੀ ਤਾਂ ਕਰਦੀਆਂ ਹੀ ਹੋ। ਸੋਨੂੰ ਤਾਂ ਮੇਰਾ ਸਰੀਕਾ ਹੋ ਰਿਹਾ ਵੀ ਇਹ ਬੈਠੀ ਹੈਗੀ।
ਤੂੰ ਤਾਂ ਨਹੀਂ ਨੌਕਰ, ਅਸੀਂ ਨੌਕਰ ਨੀ ਤੀਹ ਤੀਹ ਸਾਲਾਂ ਦੀਆਂ ਜਿਹੜੀਆਂ ਸਾਰਾ ਦਿਨ ਇਹਨਾਂ ਦਾ ਧੰਦਾ ਕਰਦੀਆਂ, ਤੜਕੇ ਚਾਰ ਵਜੇ ਉੱਠ ਖੜਦੀਆਂ, ਰਾਤ ਦੇ ਨੌ ਵੱਜ ਜਾਂਦੇ ਆ ਸਾਨੂੰ।
ਫਿਰ ਅੱਗੇ ਵੀ ਕਰੀ ਜਾਓ, ਮੈਂ ਕਿਹੜਾ ਤੁਹਾਨੂੰ ਕਹਿੰਨੀ ਆ।
ਤੇਰਾ ਮੂੰਹ ਦੇਖਣਾ ਸੀ ਇੱਥੇ।
ਵੇਖ ਲਾ, ਸ਼ਾਬਾਸ਼ ਏ, ਪਹਿਲਾਂ ਤਾਂ ਆ ਕੇ ਆਪਦੇ ਸੱਸ ਸਹੁਰੇ ਨੇ ਦੇਤੀ, ਫਿਰ ਜਿਹੜਾ ਕਿ ਉਹੀ ਗੱਲ, ਪਹਿਲਾਂ ਮੈਂ ਉਹ ਤੇ ਲੜ ਲਾਈ, ਫਿਰ ਤੈਨੂੰ ਲਾਤਾ ਲਿਆ ਕੇ। ਨਾ ਮੈਨੂੰ ਸੁੱਖ ਮਿਲਿਆ ਨਾ ਤੈਨੂੰ ਮਿਲਿਆ। ਧੰਦ ਪਿੱਟਦੀਆਂ ਦੀ ਸਾਰੀ ਉਮਰ ਨਿਕਲ ਗਈ, ਏਦੂ ਬਾਅਦ ਵੀ ਧੰਦ ਪਿੱਟਾਂਗੀਆਂ।
ਮੇਰੀਆਂ ਜੜਾਂ 'ਚ ਤਾਂ ਤੂੰ ਹੀ ਬੈਠੀ ਐ। ਪਹਿਲਾਂ ਤਾਂ ਤੂੰ ਮੈਨੂੰ ਊਂ ਇਹਦੇ ਮਗਰ ਲਿਆ ਕੇ ਫਸਾਤੀ, ਫੇਰ ਮੈਂ ਤੈਨੂੰ ਜਿਹੇ ਜਿਹਾ ਆਖਾਂ ਰਿਸ਼ਤਾ ਉਹ ਜਿਹਾ ਤਾਂ ਤੂੰ ਲੈਤਾ ਨਾ, ਫਿਰ ਆ ਹੁਣ ਤੂੰ ਮੈਨੂੰ ਜਮੇ ਹੀ ਮਾਰ ਕੇ ਧਰਤੀ। ਸਾਰੀ ਉਮਰ ਹੋ ਗਈ ਮੈਨੂੰ ਤਾਂ ਤੇਰੇ ਮੂਹਰੇ ਨੀਵੀਂ ਪਾਈ ਨੂੰ।
ਨਹੀਂ ਮੈਂ ਕੀ ਕਰਾਂ, ਮੈਂ ਤਾਂ ਐ ਕਹਿੰਦੀ ਸੀ ਵੀ ਚੱਲ ਜੇ ਦੋ ਚਾਰ ਸਾਲ ਮੁੰਡੇ ਤੋਂ ਵੱਡੀ ਹੋਊਗੀ ਤਾਂ ਘਰ ਦਾ ਸੰਭਾਲਾ ਲੈ ਲੂ, ਚੱਲ ਆਪਣਾ ਮੁੰਡਾ ਨਿਆਣਾ ਗਾ। ਇਹਨੇ ਜਮਾਂ ਹੀ ਆ ਕੇ ਕਹਿੰਦੇ ਹੁੰਦੇ ਫੱਟੀ ਪੋਚਤੀ।
ਉਹ ਬਸ ਬਸ ਰਹਿਣ ਦੋ, ਜਾਣਦੀ ਆ ਮੈਂ, ਹੁਣ ਤਾਂ ਨਹੀਂ ਸੀ ਤੁਹਾਡੇ ਮੁੰਡੇ ਨੂੰ ਤਾਂ ਮੇਰਾ ਰਿਸ਼ਤਾ ਲੈ ਲਿਆ, ਬਾਕੀ ਜ਼ਮੀਨ ਦਾ ਲਾਲਚ ਸੀ, ਪੰਜ ਕਿੱਲੇ ਜੋ ਆਉਂਦੇ ਨੇ ਮੈਨੂੰ।
ਅੱਛਾ, ਫਿਰ ਤੂੰ ਪੰਜ ਕਿੱਲਿਆਂ ਦੀ ਮਾਰੀ ਤਾਂ ਦਿਖਾਉਣੀ ਆ ਸਾਨੂੰ ਹੈ?
ਕਿਉਂ ਪੰਜ ਕਿੱਲੇ ਨੇ, ਮੈਂ ਤਾਂ ਕੋਈ ਕੰਮ ਵਾਲੀ ਰੱਖ ਲੂੰਗੀ, ਮੈਂ ਤੁਹਾਡੀ ਕੀ ਢੂਹੀ ਮਾਰਨੀ ਆ।
ਲਾ ਲਾ ਭਾਈ ਫਿਰ ਕੰਮ ਵਾਲੀ, ਫਿਰ ਅਸੀਂ ਵੀ ਨਹੀਂ ਕਰਦੀਆਂ। ਸਾਡੇ ਮੁੰਡੇ ਨੂੰ ਤਾਂ ਵੀ ਦੋ ਚਾਰ ਕਿੱਲੇ ਆਉਂਦੇ ਹੀ ਆ, ਉਹ ਕਿਹੜਾ ਜਮਾ ਨੰਗ ਹੈ।
ਹਾਂ ਹਾਂ, ਤਾਈਓ ਤਾਂ ਫਿਰ ਹੋ ਗਿਆ ਸੀ ਨਾ ਉਹਦਾ ਰਿਸ਼ਤਾ।
ਮੈਂ ਵੀ ਬਹਿ ਜਾਂਦੀ ਆ, ਇਹ ਵੀ ਬਹਿ ਜਾਂਦੀ, ਕੰਮ ਵਾਲੀ ਲਾ ਲਾ, ਕਹਿ ਤੇਰੇ ਪਿਓ ਨੂੰ ਦੇਊ ਪੈਸੇ ਕੰਮ ਵਾਲੀ ਨੂੰ।
ਕੋਈ ਨਾ, ਆਪ ਹੀ ਲਾ ਲੂੰਗੀ ਮੈਂ।
ਹਾਂ ਲਾ ਲਾ ਫਿਰ।
ਤੁਸੀਂ ਨਾ ਫਿਰ ਇੱਥੇ ਬੈਠੋ, ਤੁਸੀਂ ਮੇਰੇ ਘਰ ਚੋਂ ਨਿਕਲ ਜਾਓ।
ਕਿਉਂ?
ਲੈ ਵੇਖ ਲੈ ਕੁੜੇ,
ਤੂੰ ਢੇਕੀ ਲੱਗਦੀ ਸਾਨੂੰ ਘਰ ਚੋਂ ਕੱਢਣ ਵਾਲੀ?
ਫਿਰ
ਤੈਨੂੰ ਤਾਂ ਭਾਵੇਂ ਕੱਢ ਦਗੇ ਅਸੀਂ ਪੰਜ ਕਿੱਲੇ ਤੇ ਵਗ ਜਾਂਦੇ ਪਿਓ ਵਾਲਿਆਂ ਤੇ।
ਨਾ ਫਿਰ ਕੰਮ ਨੂੰ ਤਾਂ ਤੁਹਾਨੂੰ ਮੌਤ ਪੈ ਗਈ, ਅੱਗੇ ਕੰਮ ਹੁੰਦਾ ਨਹੀਂ ਹੈਗਾ।
ਫੇਰ
ਮੇਰੇ ਨਾਲ ਨਾ ਜਿਆਦੇ ਭਕਾਈ ਜੀ ਨਾ ਮਾਰੋ, ਆਪਦਾ ਕੰਮ ਕਰ ਲਓ। ਇੱਥੇ ਸਰਾਣੇ ਆ ਕੇ ਚਰਚਰ ਕਰਨ ਲੱਗ ਗਈਆਂ, ਫੋਨ ਵੀ ਨਹੀਂ ਦੇਖਣ ਦਿੰਦੀਆਂ।
ਹਾਂ, ਕੱਲਾ ਫੋਨ ਹੀ ਹੈ ਤੇਰੇ ਕੋਲੇ, ਹੋਰ ਕੀ ਕਰਤੂਤ ਹੈ? ਫੋਨ 'ਚ ਬੜੀ ਰਿਹਾ ਕਰ ਦਿਨ ਰਾਤ, ਤੈਨੂੰ ਸ਼ਰਮ ਨਹੀਂ ਆਉਂਦੀ ਗੀ? ਲੰਗਰ ਪਕਾ ਪਕਾ ਤੈਨੂੰ ਬੈਠੀ ਨੂੰ ਪੂਜਦੀਆਂ ਸੀ।
ਫਿਰ ਨਾ ਬਣਾ ਕੇ ਦਿਓ, ਮੈਂ ਕਿਹੜਾ ਕਹਿੰਨੀ ਆ, ਮੈਂ ਆਪ ਬਣਾ ਕੇ ਖਾ ਲੂੰ ਕੋਈ ਨਾ ਦੋ ਰੋਟੀਆਂ ਆਪਦੀਆਂ।
ਜਬ ਖਾ ਲਾ, ਬਣਾ ਲਿਆ ਕਰ ਤੇ ਖਾ ਲਿਆ ਕਰ, ਉਹ ਮੁੰਡੇ ਨੂੰ ਵੀ ਪਕਾ ਕੇ ਦਿਆ ਕਰ।
ਤੁਸੀਂ ਨਹੀਂ ਹਟਦੀਆਂ ਹੈਗੀਆਂ ਬੋਲਣੋਂ, ਮੈਨੂੰ ਇਹ ਜਾਣਾ ਪਊਗਾ ਇੱਥੋਂ।
ਆਪਾਂ ਤਾਂ ਭੈਣੇ ਮੁੰਡਾ ਡੋਬਤਾ, ਕਾਹਦਾ ਸੁੱਖ, ਕਾਹਲੀ ਆਪਾਂ ਵੀ ਬਾਹਲੀ ਕਰ ਗਈਆਂ।
ਤੈਨੂੰ ਮੈਂ ਹੋਰ ਕੀ ਪਿੱਟਦੀ ਸੀ ਵੀ ਨਾ ਐਡੀ ਦਾ ਰਿਸ਼ਤਾ ਲੈ, ਨਾ ਐਡੀ ਦਾ ਰਿਸ਼ਤਾ ਲੈ, ਮੁੰਡੇ ਨਾਲੋਂ ਅੱਠ ਸਾਲ ਵੱਡੀ ਐ। ਆਹ ਕਰ ਲਾ ਹੁਣ ਇਹਦੇ ਮੂਹਰੇ ਸਿਰ ਨੀਵਾਂ, ਤੁਰੀ ਫਿਰ ਰੋਜ਼ ਭੌਂਕਦੀ।
ਨਹੀਂ ਮੈਨੂੰ ਤਾਂ ਐ ਸੀ ਚੱਲ ਮੈਂ ਕਿਹਾ ਸਿਆਣੀ ਹੋਊ, ਸਮਝਦਾਰ ਹੋਊਗੀ, ਚੱਲ ਆਪਣਾ ਤਾਂ ਹੁਣ ਉਹੀ ਗੱਲ ਲਾਡਲਾ ਰੱਖਿਆ ਕਰਕੇ ਨਹੀਂ ਉਹਨੂੰ ਸਮਝ ਕਿਸੇ ਗੱਲ ਦੀ।
ਗੱਲ ਤਾਂ ਇਹਦੀ ਵੀ ਸੱਚੀ ਐ, ਤੂੰ ਵੀ ਪੰਜ ਕਿੱਲਿਆਂ ਤੇ ਡਿੱਗ ਪਈ। ਪੰਜ ਕਿੱਲੇ ਆਉਂਦੇ ਆ, ਪੰਜ ਕਿੱਲੇ ਆਉਂਦੇ ਆ। ਉਹ ਕਰਾਉਂਦੀ ਨਹੀਂ ਸੀਗੀ ਲੰਬਰਦਾਰਾਂ ਦੀ ਨਾਮ ਉਹਦੇ। ਮੈਂ ਆਖਿਆ, ਮੈਂ ਕਿਹਾ ਕੁੜੀ ਸਿਆਣੀ ਐ, ਕੀ ਹੋ ਗਿਆ ਜੇ ਗਰੀਬ ਘਰ ਦੀ ਐ, ਸਭ ਕੁਝ ਆਪਣੇ ਘਰੇ। ਨਾ ਮੈਂ ਤਾਂ ਲੈਣੀ ਨਹੀਂ ਗਰੀਬ ਘਰ ਦੀ।
ਕਰਮਾਂ 'ਚ ਤਾਂ ਆ ਪਈ ਸੀ, ਉਹ ਰਿਸ਼ਤਾ ਕਿਵੇਂ ਹੋ ਜਾਂਦਾ ਹੈ?
ਹਾਂ,
ਜੇ ਉਹ ਰਿਸ਼ਤਾ ਹੋਣਾ ਹੁੰਦਾ ਤਾਂ ਆਪਣੇ ਕਰਮ ਨਾਲ ਚੰਗੇ ਉਗੜੇ ਆਉਂਦੇ।
ਕਰਮ ਤਾਂ ਮੇਰੇ ਮਾੜੇ ਐ। ਤੂੰ ਮੰਜੇ ਤੇ ਬਹਿ ਜਾਂਦੀ ਐ ਲੈ ਕੇ ਸਲਾਂਗਾ, ਉਹ ਫੋਨ ਲੈ ਕੇ ਬਹਿ ਜਾਂਦੀ ਐ, ਮੈਂ ਤੁਰੀ ਫਿਰਦੀ ਐ ਜਿਉਂ ਤੜਕੇ ਤੋਂ ਲੱਗਦੀ ਐ ਆਥਣ ਤਿੱਕਰ, ਮੈਨੂੰ ਨਹੀਂ ਬੈਠਣ ਵੇਲਾ ਹੁੰਦਾ।
ਆਹ ਸਲਾਈਆਂ ਕਿਹੜਾ ਤੁਸੀਂ ਮੈਨੂੰ ਬੁਣਨ ਦਿੰਦੇ ਹੋ? ਜੇ ਮੈਂ ਸਲਾਈਆਂ ਬੁਣਦੀ ਆ ਕੋਈ ਪੰਜ ਚਾਰ ਸੌ ਕਮਾਉਣੀ ਆ ਲੋਕਾਂ ਦੀਆਂ ਬੁਣ ਬੁਣ, ਉਹ ਵੀ ਤੇਰੇ ਪੁੱਤ ਤੇ ਹੀ ਲਾਉਣੀ ਆ। ਹੈ ਫੇਰ ਤੂੰ ਕਹਿ ਦਿੰਦੀ ਆ ਆ ਕਿ ਤੂੰ ਮੇਰਾ ਪੁੱਤ ਕਹਿੰਦੀ ਆ, ਫਿਰ ਹੋਰ ਕੀ ਕਰਾਂ?
ਮੇਰਾ ਕਾਹਨੂੰ ਆ, ਪੁੱਤ ਤਾਂ ਤੇਰਾ ਹੀ ਐ। ਜਿਹੜੀ ਨੇ ਫੈਸਲੇ ਪੁੱਤ ਦੀ ਜ਼ਿੰਦਗੀ ਦੇ ਤੂੰ ਲੈਤੇ ਐ। ਨਾ ਪੁੱਤ ਨੂੰ ਪਤਾ ਸੀ ਵੀ ਕੀ ਕਰਨਾ, ਨਾ ਮੈਨੂੰ ਪਤਾ ਸੀ ਕੀ ਕਰਨਾ। ਮੈਨੂੰ ਕੰਮ ਵਾਲੀ ਸਮਝ ਲਈ ਬਸ, ਉਹਨੂੰ ਇੱਕ ਨਾਂ ਦਾ ਪੁੱਤ ਹੋ ਗਿਆ ਉਹ, ਵੀ ਹਾਂ ਪੁੱਤ ਹੈ।
ਸਹੀ ਗੱਲ ਐ। ਮੈਨੂੰ ਤਾਂ ਐਂ ਹੌਸਲਾ ਸੀ ਚੱਲ ਪੁੱਤ ਵਿਆਹ ਲਿਆ, ਨੂੰਹ ਆਊਗੀ, ਆਪਾਂ ਨੂੰ ਸੁੱਖ ਹੋਊਗਾ। ਐਂ ਕੀ ਪਤਾ ਸੀ ਵੀ ਇਹ ਤੜਕੇ ਹੱਥ ਨੇ ਕੁੱਤ ਕਲੇਸ਼ ਹੋਊਗਾ।
ਉਹੀ ਹੈ ਨਾ, ਉਦੋਂ ਤਾਂ ਮੈਂ ਸਾਰਾ ਦਿਨ ਕੰਮ ਕਰੀ ਸੀ ਵੀ ਚੱਲ ਮੇਰੀ ਵੱਡੀ ਭੈਣ ਹੈ, ਇਹ ਤੋਂ ਨਹੀਂ ਕੰਮ ਹੁੰਦਾ, ਮੈਂ ਤਾਂ ਤੇਰੇ ਮੂਹਰੇ ਕੰਮ ਕਰ ਸੀ। ਆ ਜਿਹੜੀ ਇੱਕ ਹੋਰ ਸੱਸ ਲਿਆ ਕੇ ਬਹਾਤੀ, ਹੁਣ ਇਹਦਾ ਮੈਂ ਕੀ ਕਰਾਂ?
ਚੱਲ ਕੋਈ ਨਹੀਂ, ਲਾ ਲਾ ਝਾੜੂ, ਇਹ ਤਾਂ ਹੁਣ ਆਪਾਂ ਨੂੰ ਮੱਥਾ ਮਾਰਨਾ ਹੀ ਪਊ ਇਹਦੇ ਨਾਲ। ਕੋਈ ਨਹੀਂ, ਮੈਂ ਕਰਾ ਦਿੰਦੀ ਆ ਮਾੜਾ ਮੋਟਾ ਤੇਰੇ ਨਾਲ।
ਲੈ ਕੀ ਸੋਹਣੀਆਂ ਰੀਲਾਂ ਆ ਰਹੀਆਂ ਨੇ। ਪਾਲੀ ਆ ਲੱਗਦਾ ਆ ਗਿਆ, ਅੱਜ ਦਿਖਾਉਣੀ ਇਹਨੂੰ ਪੈਂਤਰਾ।
ਆਹ ਕੌਣ ਆ ਵਿਹੜੇ 'ਚ ਪਈ ਆ? ਬੇਬੇ ਨੂੰ ਆਦਤ ਆ ਪੈਣ ਦੀ।
ਓਹੋ,
ਉਹ ਤੂੰ ਐਂ ਕਿਉਂ ਪਈ ਆ ਵਿਹੜੇ 'ਚ?
ਮੈਂ ਤਾਂ ਨਾ ਘਬਰਾਹਟ ਜੀ ਹੋਣ ਲੱਗ ਰਹੀ ਸੀ, ਨਾਲੇ ਸਿਰ ਜਿਹਾ ਦੁਖੀ ਜਾਂਦਾ।
ਹਜੇ ਹੋਈ ਨਹੀਂ, ਰਾਤ ਦੀ ਸੈੱਟ ਨਹੀਂ ਹੋਈ।
ਕਿੱਥੇ ਸੈੱਟ ਹੋਈਆਂ, ਜੇ ਸੈੱਟ ਹੁੰਦੀ ਫਿਰ ਕੰਮ ਨਾ ਕਰਦੀ ਹੁੰਦੀ।
ਓਹੋ, ਕੰਮ ਕਰਨ ਨੂੰ ਤੈਨੂੰ ਕਹਿੰਦਾ ਕੌਣ ਆ? ਤੂੰ ਮੈਨੂੰ ਪਹਿਲਾਂ ਦੱਸਦੀ, ਫੋਨ ਕਰ ਦਿੰਦੀ, ਮੈਂ ਦਵਾਈ ਲਿਆਂਦਾ ਹੁੰਦਾ ਕੋਈ।
ਦਵਾਈ ਤਾਂ ਮੈਂ ਲੈ ਲਈ ਸੀ।
ਹਾਂ।
ਨਾ ਕਹਿੰਦਾ ਕੰਮ ਦਾ ਕਹਿੰਦਾ ਕੌਣ ਆ, ਉਹ ਤੇਰੀ ਮਾਂ ਸਰੀਕਾ ਕਰੀ ਜਾਂਦੀ ਹੈਗੀ।
ਹੂੰ। ਕਿਉਂ?
ਮੇਰਾ ਤਾਂ ਨਾ ਸਿਰ ਦੁਖੀ ਜਾਂਦਾ ਸੀ, ਘਬਰਾਹਟ ਹੋ ਰਹੀ ਸੀ, ਬੈਠੀ ਸੀ। ਮੈਨੂੰ ਬੋਲਦੀ ਆ ਕਿ ਕੰਮ ਕਰ ਲੈ, ਕਹਿੰਦੀ ਖੜੀ ਹੋ ਕੇ।
ਹਾਂ, ਬੇਬੇ ਕਹਿੰਦੀ?
ਹਾਂ।
ਫੇਰ?
ਮੈਂ ਆਖਿਆ ਵੀ ਮੇਰੇ ਤੋਂ ਕੰਮ ਹੁੰਦਾ ਨਹੀਂ, ਮੈਂ ਕਿਹਾ ਚੱਕਰ ਆ ਰਹੇ ਨੇ, ਨਾਲੇ ਸਿਰ ਦੁਖਦਾ।
ਅੱਛਾ।
ਅਕੇ ਆਰਾਮ ਨਾਲ ਬੈਠ ਜਾਨੀ ਆ ਤੂੰ ਤਾਂ ਫੋਨ ਲੈ ਕੇ। ਮੈਂ ਫੋਨ ਚੱਕਿਆ ਨਾ ਕਰਿਆ।
ਉਹ ਨਹੀਂ ਯਾਰ, ਬੇਬੇ ਨੇ ਤੈਨੂੰ ਐਂ ਕਿਉਂ ਕਹਿਣਾ? ਉਹ ਤਾਂ ਤੈਨੂੰ ਆਪਦੀ ਜਵਾਕੜੀਆਂ ਵਰਗੀ ਸਮਝਦੀ ਆ।
ਲੈ ਦੇਖ ਲੈ ਨਾ, ਮੈਂ ਝੂਠ ਬੋਲਦੀ ਆ?
ਹੈਂ? ਉਹ ਚੱਲ ਤੂੰ ਵੀ ਝੂਠ ਤਾਂ ਨਹੀਂ ਬੋਲਦੀ, ਹੁਣ ਐਂ ਥੋੜੀ ਹੁੰਦਾ ਗਾ ਵੀ ਬੇਬੇ ਤੈਨੂੰ ਐਂ ਬਿਮਾਰ ਨੂੰ ਕਹੂ ਵੀ ਤੂੰ ਕੰਮ ਕਰ ਲੈ, ਐਡੀ ਪਾਗਲ ਤਾਂ ਨਹੀਂ ਉਹ।
ਉਹ ਉਸੇ ਦੇ ਹੀ ਬਣਿਆ ਰਿਹਾ ਘਰ, ਮੇਰੀ ਤਾਂ ਕਦੇ ਤੈਨੂੰ ਸੁਣਦੀ ਨਹੀਂ ਹੈਗੀ। ਜਦੋਂ ਮੈਂ ਕਹੀ ਜਾਂਦੀ ਆ ਵੀ ਉਹ ਬੋਲਦੀ ਸੀ ਮੈਨੂੰ, ਸਰੀਕਾ ਕਰ ਰਹੀ ਸੀ ਮੇਰਾ।
ਉਹ ਲੈ ਯਾਰ, ਅੱਜ ਤੱਕ ਤਾਂ ਇਹੋ ਜਿਹਾ ਕੁਝ ਹੋਇਆ ਨਹੀਂਗਾ, ਤੈਨੂੰ ਉਹੀ ਘਬਰਾਹਟ ਖਾਈ ਬੈਠੀ ਆ ਤੂੰ, ਤੈਨੂੰ ਮਾੜੀ ਜਿਹੀ ਗੱਲ ਉਹੀ ਜੱਜ ਗਈ, ਉਹ ਸਰੀਰ ਤੇਰਾ ਸੈੱਟ ਨਹੀਂ।
ਸਰੀਰ ਸੈੱਟ ਨਹੀਂ ਸੀ ਤਾਂ ਹੀ ਪਈ ਸੀ ਮੈਂ, ਨਹੀਂ ਮੈਂ ਕਿੱਥੇ ਪੈਣੀ ਆ, ਸਾਰਾ ਕੰਮ ਮੈਂ ਹੀ ਕਰਦੀ ਆ ਰੋਜ਼।
ਹਾਂ। ਅੱਛਾ, ਕੀ ਕੰਮ ਰਹਿ ਗਿਆ ਹੁਣ ਮੈਂ ਕਰ ਦਿੰਦਾ, ਰਹਿੰਦਾ ਤਾਂ ਕੋਈ?
ਕੋਈ ਨਾ, ਕੰਮ ਤਾਂ ਨਿਬੜ ਗਏ ਸਾਰੇ।
ਅੱਛਾ।
ਨਾਲੇ ਕਦੇ ਮੇਰੀ ਵੀ ਸੁਣ ਲਿਆ ਕਰ, ਸਾਰਾ ਦਿਨ ਮਾਂ ਦੀਆਂ ਹੀ ਸੁਣਦਾ ਰਹਿਣਾ ਗਾ। ਹੁਣ ਵਿਆਹ ਆ ਗਿਆ ਤੂੰ, ਛੱਡ ਦੇ ਉਹਦਾ ਪੱਲੂ।
ਉਹ ਚੱਲ ਕੋਈ ਨਹੀਂ, ਜੇ ਬੇਬੇ ਨੇ ਕੁਛ ਕਹਿ ਵੀ ਦਿੱਤਾ ਤਾਂ ਇੱਥੋਂ ਵੱਡੀ ਆ, ਤੈਨੂੰ ਉਹਨੇ ਸਜ਼ਾ ਤਾਂ ਨਹੀਂ ਸੁਣਾਤੀ?
ਚੱਲ ਹੁਣ ਤੂੰ ਵੀ ਨਾ ਇੱਥੇ ਕਿਚ ਕਿਚ ਕਰੀ ਜਾ ਮੇਰੇ ਸਰਾਣੇ, ਮੈਨੂੰ ਪੈ ਜਾਣ ਦੇ। ਨਾਲੇ ਰੋਟੀ ਬਣਾਈ ਪਈ ਹੈਗੀ, ਹੁਣੀ ਬਣਾ ਕੇ ਹਟੀ ਆਂ ਮੈਂ, ਖਾ ਲਾ।
ਪੈ ਜਾ। ਅੱਛਾ, ਤੂੰ ਬਣਾਈ ਆ?
ਤੇ ਹੋਰ ਕੌਣ ਬਣਾ ਗਿਆ ਆ ਕੇ? ਬਾਹਰੋਂ ਆ ਕੇ ਬਣਾਊ ਕੋਈ?
ਪਹਿਲਾਂ ਇਹ ਉਹ ਸੂਈ ਬਘਿਆੜੀਆਂ ਨੂੰ ਨਾ ਪਿਆ ਕਰ ਤੂੰ, ਮੋਹ ਪਿਆਰ ਦੀ ਗੱਲ ਹੁੰਦੀ ਆ, ਬੰਦਾ ਆਇਆ ਤੂੰ ਦੁੱਖ ਦੱਸ ਜਿਹੜਾ, ਉਹਦੀ ਦਵਾਈ ਲਵਾਂਗੇ ਬਸ। ਐਵੇਂ ਕਲੇਸ਼ ਪਾ ਕੇ ਲੋਕਾਂ ਨੂੰ ਗੱਲਾਂ ਸੁਣਾ ਕੇ ਨਹੀਂ ਫਾਇਦਾ ਨਿਕਲਦਾ ਹੁੰਦਾ ਕੋਈ।
ਪਹਿਲਾਂ ਉਹ ਕਿਚ ਕਿਚ ਕਰੀ ਗਈ ਮੇਰੇ ਸਰਾਣੇ, ਜੇ ਪੈ ਗਈ ਮੈਂ, ਹੁਣ ਤੂੰ ਲੱਗ ਗਿਆ ਕਰਨ।
ਹੂੰ। ਪੱਕੀ ਗੱਲ ਆ ਨਾ ਇਹ ਵੀ ਉਹਨਾਂ ਨੇ ਤੈਨੂੰ ਕਿਹਾ? ਫਿਰ ਤਾਂ ਮੈਂ ਜਾ ਕੇ ਪੁੱਛ ਲੈਣਾ ਉਹਨਾਂ ਨੂੰ।
ਨਾ ਮੈਂ ਝੂਠ ਬੋਲਦੀ ਆ? ਮੇਰੇ ਤੇ ਯਕੀਨ ਹੈ ਨਹੀਂ?
ਚੱਲ ਝੂਠ ਤਾਂ ਤੂੰ ਵੀ ਨਹੀਂ ਬੋਲਦੀ ਹੋਣੀ, ਤੂੰ ਵੀ ਕੀ ਲੈਣਾ ਝੂਠ ਤਾਂ ਬੋਲ ਕੇ। ਚੱਲ ਮੈਂ ਪੁੱਛਦਾ ਉਹਨਾਂ ਨੂੰ, ਤੂੰ ਕਰ ਲੈ ਆਰਾਮ, ਕੋਈ ਨਹੀਂ। ਇਹ ਤੋਂ ਬਾਅਦ ਨਹੀਂ ਕਹਿੰਦੀਆਂ ਫਿਰ ਉਹ ਜੇ ਉਹਨਾਂ ਨੇ ਤੈਨੂੰ ਕੁਛ ਕਿਹਾ ਸੀ।
ਠੀਕ ਹੈ, ਪੁੱਛ ਲਾ ਉਹਨਾਂ ਨੂੰ।
ਆਹੋ।
ਵੱਡਾ ਆਇਆ, ਅੱਗੇ ਤੈਨੂੰ ਹੀ ਲੱਗਿਆ ਨਾ ਮੈਂ ਕਮਲੀ ਹੈਗੀ। ਕੋਈ ਨਾ, ਅੱਗ ਤੇ ਫੂਸ ਤਾਂ ਮੈਂ ਪਾ ਹੀ ਦਿੱਤਾ, ਹੁਣ ਬੋਝਣ ਮੈਂ ਵੀ ਨਹੀਂ ਦੇਣੀ ਹੈਗੀ। ਦੇਖਦੀ ਆ ਕਿਵੇਂ ਇਹ ਬੁੜੀਆਂ ਮੈਨੂੰ ਕੰਮ ਦਾ ਕਹਿੰਦੀਆਂ ਨੇ।
ਬੇਬੇ।
ਹਾਂ।
ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਐਨਕਾਂ ਹੀ ਤਾਂ ਤੂੰ ਲਾਈ ਬੈਠੀ ਐ, ਹਿਸਟਰੀ ਦੀ ਟੀਚਰ ਬਣੀ ਬੈਠੀ ਐ, ਜਵਾਕਾਂ ਨੂੰ ਪੜਾਉਣ ਲੱਗ ਜਾ ਨਾ, ਘਰੇ ਤਾਂ ਕੰਮ ਤਾਂ ਇੱਥੋਂ ਹੁੰਦਾ ਨਹੀਂ।
ਵੇ ਜੇ ਮੈਂ ਪੜ੍ਹੀ ਲਿਖੀ ਹੁੰਦੀ ਨਾ, ਮੈਂ ਇੱਥੇ ਆ ਤੁਹਾਡੇ ਭਾਂਡੇ ਮਾਂਜਦੀ ਸਾਰਾ ਦਿਨ।
ਲੈ ਭਾਂਡੇ ਮਾਂਜਦੀ, ਇਹ ਤੁਹਾਡੂ ਬੁੜੀਆਂ ਨੂੰ ਹੋਇਆ ਕੀ ਆ? ਇਹ ਘਰ ਦਾ ਕੰਮ ਕਰਨਾ ਏਡਾ ਔਖਾ ਕਾਹਤੋਂ ਲੱਗਦਾ?
ਤੇ ਤੈਨੂੰ ਮੇਰੀਆਂ ਐਨਕਾਂ ਕਿਉਂ ਔਖੀਆਂ ਲੱਗੀਆਂ ਲੱਗੀਆਂ ਮੇਰੇ ਮੂੰਹ ਤੇ? ਤੈਨੂੰ ਦੱਸ ਕੀ ਹੁੰਦਾ ਹੈ?
ਮੈਨੂੰ ਤੂੰ ਐਂ ਦੱਸ, ਉਹਦੇ ਨਾਲ ਲੜਨ ਦੀ ਕੀ ਲੋੜ ਆ ਤੈਨੂੰ ਗੋਲੋਂ ਨਾਲ? ਉਹ ਪਈ ਆ ਸਿਰ ਬੰਨੀ, ਰਾਤ ਦੀ ਬਿਮਾਰ ਆ ਉਹ, ਤੁਸੀਂ ਉਹ ਤੋਂ ਕੰਮ ਕਰਾਉਣ ਨੂੰ, ਉਹ ਗੁਲਾਮ ਆ ਤੁਹਾਡੀ?
ਅੱਛਾ, ਅਸੀਂ ਲੜੀਆਂ ਉਹਦੇ ਨਾਲ, ਉਹ ਨਹੀਂ ਲੜੀ ਸਾਡੇ ਨਾਲ।
ਹਾਂ। ਉਹ ਬੇਬੇ ਅੱਜ ਤੱਕ ਤਾਂ ਉਹ ਬੋਲੀ ਨਹੀਂ, ਉਹਦੇ ਮੂੰਹ 'ਚ ਤਾਂ ਬੋਲ ਨਹੀਂ ਹੈਗਾ ਵਿਚਾਰੀ ਦੇ।
ਤੈਨੂੰ ਹਜੇ ਪਤਾ ਹੀ ਨਹੀਂ ਫੇਰ ਵੀ ਉਹਦੇ ਮੂੰਹ 'ਚ ਬੋਲ, ਤੂੰ ਤਾਂ ਕਹਿਣਾ ਬੋਲ ਨਹੀਂ, ਉਹਦੇ ਤਾਂ ਐਡੀ ਜ਼ਬਾਨ ਲੱਗੀ ਹੈ ਗਿੱਠ ਦੀ, ਉਹ ਤਾਂ ਲੁਤਰ ਲੁਤਰ ਬੋਲਦੀ ਹੈ। ਝਾੜੂ ਪੋਚਾ ਕਰਿਆ ਸਾਰਾ, ਭਾਂਡੇ ਫਿਕਰ ਮਾਂਜੇ, ਇਹ ਤੇਰੀ ਵੱਡੀ ਮਾਂ ਨੇ ਭਾਂਡੇ ਮਾਂਜੇ ਤਿੰਨ ਵਾਰੀ, ਮੈਂ ਦੂਜਾ ਉਧਰ ਪਸ਼ੂਆਂ ਦਾ ਕਰਕੇ ਫੇਰ ਰੋਟੀਆਂ ਪਕਾ ਕੇ ਮੈਡਮ ਨੂੰ ਅੰਦਰ ਬੈੱਡ ਤੇ ਪਈ ਨੂੰ ਫੜਾਈਆਂ।
ਬੇਬੇ ਐਂ ਦੱਸ, ਆਪਣਾ ਘਰ ਇਹ ਜੇਠੂ ਕਿਹਨਾਂ ਦੀ ਹਵੇਲੀ ਆ ਵੀ ਤੁਸੀਂ ਪੋਚੇ ਮਾਰ ਦਿਓ? ਹੈਂ, ਝਾੜੂ ਮਾਰਦਿਆ ਕਰੋ ਇੱਥੇ, ਜਦੋਂ ਕੋਠੀ ਪਾਵਾਂਗੇ ਉਦੋਂ ਬਾਅਦ ਲਾ ਲਾ ਲਿਓ ਚਾ ਜਿਹੜੇ ਲਾਉਣੇ ਆ ਤੁਸੀਂ।
ਉਹ ਕਮਰਿਆਂ 'ਚ ਤਾਂ ਸਾਨੂੰ ਤਾਂ ਭਾਈ ਲਾਉਣਾ ਪੈਂਦਾ ਪੋਚਾ, ਆ ਸਾਥੋਂ ਤਾਂ ਨਹੀਂ ਆਏ ਜੇ ਰੱਖੀ ਦਾ ਕੂੜਾ।
ਮੈਂ ਤੁਹਾਨੂੰ ਐਂ ਕਹਿਣਾ, ਜੇ ਸੱਸ ਨੂੰਹਾਂ ਇਕੱਠੀਆਂ ਹੋ ਜਾਣ ਨਾ ਤੇ ਜੁਗ ਪਲਟ ਜੇ, ਹੈਂ, ਘਰ ਵਸ ਜਾਣ ਲੋਕਾਂ ਦੇ, ਮੌਤਾਂ ਹੁਣੋਂ ਹਟ ਜਾਣ, ਪਰ ਤੁਸੀਂ ਐਂ ਕੁੰਡੀ ਫਸਾਈ ਰੱਖਦੇ ਹੋ, ਇੱਕ ਦਿਨ ਲੈ ਕੇ ਬਹਿ ਜਾਓਗੀਆਂ।
ਨਹੀਂ ਪੁੱਤ, ਤੂੰ ਨਿਆਣਾ ਗਾ, ਤੂੰ ਸਾਡੀਆਂ ਗੱਲਾਂ ਸਮਝਦਾ ਨਹੀਂ। ਹੁਣ ਜਿਹੜਾ ਘਰ ਦਾ ਕੰਮ ਕਾਰ ਆ, ਉਹ ਤਾਂ ਅਸੀਂ ਉਹਨੂੰ ਦੱਸਣਾ ਸਿਖਾਉਣਾ ਵੀ ਭਾਈ ਹੁਣ ਆਹ ਟਾਈਮ ਹੈ, ਹੁਣ ਆਹ ਕੰਮ ਕਰ।
ਹਾਂ।
ਹੈਂ, ਹੁਣ ਉੱਥੇ ਸਿਰ ਬੰਨ੍ਹ ਕੇ ਪਈ ਐ, ਪਹਿਲਾਂ ਇੱਥੇ ਬੈਠੀ ਫੋਨ ਦੇਖੀ ਗਈ, ਇਹ ਝਾੜੂ ਲਾਈ ਜਾਂਦੀ ਐ, ਤੇ ਫਿਰ ਕੰਮ ਕਰਨ ਦਾ ਕਿਹਦੇ ਫਰਜ਼ ਬਣਦਾ? ਉਹਦਾ ਬਣਦਾ ਨਹੀਂ।
ਉਹ ਬੇਬੇ ਆਪੇ ਕਰ ਲੂਗੀ, ਤੁਸੀਂ ਚੱਲਦੇ ਹੋ ਆਪਦੇ ਹਿਸਾਬ ਨਾਲ, ਆਪਦੇ ਜ਼ਮਾਨੇ ਦੇ ਹਿਸਾਬ ਨਾਲ। ਉਹਨੇ ਹੁਣ ਦਸ ਮਿੰਟ ਫੋਨ ਚਲਾ ਲਿਆ ਕਿ ਲੋੜਾ ਆ ਗਿਆ।
ਟਾਈਮ ਦੀ ਗੱਲ ਹੁੰਦੀ ਐ, ਬੰਦਾ ਵਿਹਲਾ ਹੋ ਜੇ ਮੁੜ ਕੇ ਕੁਛ ਕਰੀ ਜਾਵੇ, ਪਈ ਰਹੇ। ਲੈ ਹੁਣ ਕੰਮ ਤਾਂ ਸਾਰਾ ਪਿਆ ਗਾ, ਛੱਡ ਕੇ ਪੈ ਜਾਂਦੀ ਐ।
ਉਹ ਤੁਹਾਡੇ ਆ ਰੂਲ ਨਹੀਂ ਚੱਲਦੇ ਹੁਣ, ਟਾਈਮ ਬਦਲ ਗਿਆ, ਯੁੱਗ ਬਦਲ ਗਿਆ। ਉਹ ਤੁਸੀਂ ਨਾ ਗੋਹਾ ਕੂੜਾ ਕੱਢ ਦਿਓ ਆਪਦੇ ਦਿਮਾਗ ਚੋਂ, ਹੁਣ ਵਾਲਾ ਟਾਈਮ ਹੋਰ ਆ।
ਗੋਹਾ ਕੂੜਾ ਤਾਂ ਅਸੀਂ ਉਹਨੂੰ ਕਹਿੰਦੇ ਹੀ ਨਹੀਂ ਕਰੇ, ਅਸੀਂ ਆਪ ਕਰ ਲਿਆ ਕਰਾਂਗੇ। ਇੱਧਰ ਨਾ ਤਾਂ ਸਾਂਭੇ, ਰੋਟੀਆਂ ਤਾਂ ਪਕਾ ਕੇ ਖਵਾ ਹੀ ਸਕਦੇ, ਚਾਰ ਜਾਣੇ ਆਪਾਂ ਕੀ ਬਾਹਲੇ ਆ।
ਉਹ ਕਿੱਡਾ ਕੁ ਆਪਣਾ ਕੰਮ ਹੈ, ਚਾਰ ਜਣੇ ਆ, ਉਹੀ ਤਾਂ ਗੱਲ ਤੇਰੇ ਵਾਲੀ ਹੈ, ਜਦੋਂ ਜੀ ਕਰਿਆ ਬਣਾ ਲੂਗੀ, ਰੋਟੀਆਂ ਪਕਾ ਲਓ, ਚਾਹ ਪੀ ਲਓ, ਉਹ ਕਰ ਲਓ, ਆਹੀ ਕੰਮ ਆ ਤੁਹਾਡੇ ਕੋਲ।
ਲੈ ਦੱਸ।
ਜਦੋਂ ਭੁੱਖ ਲੱਗੀ ਕੋਈ ਨਹੀਂ ਬਣਾ ਕੇ ਖਾ ਲਾਂਗੇ।
ਬਾਰਾਂ ਵਜੇ ਦੇ ਤੱਕ ਪਈ ਰਹੀ ਐ, ਉਹਨੂੰ ਤਾਂ ਭੁੱਖ ਲੱਗੀ, ਫਿਰ ਅਸੀਂ ਤਾਂ ਡੀਕ ਡੀਕ ਕੇ ਆਪ ਪਕਾਈਆਂ, ਫੇਰ ਥਾਲੀ ਫੜਾਈ ਅੰਦਰ।
ਹੁਣ ਤੁਸੀਂ ਮੈਨੂੰ ਐਂ ਦੱਸ ਦਿਓ, ਜਦੋਂ ਮੈਂ ਛੋਟਾ ਹੁੰਦਾ ਸੀ ਤੁਸੀਂ ਕਹਿੰਦੇ ਹੁੰਦੇ ਸੀ ਸਾਡੀ ਸੱਸ ਤਾਂ ਸਾਡੇ ਤੋਂ ਐਂ ਕੰਮ ਕਰਾਉਂਦੀ ਸੀ, ਤੁਹਾਨੂੰ ਭੈੜੀ ਲੱਗਦੀ ਸੀ ਨਾ, ਐਂ ਤੁਸੀਂ ਲੱਗਦੇ ਹੋ ਅਗਲੀ ਨੂੰ।
ਲੈ ਅਸੀਂ ਤਾਂ ਵਾਧੂ ਡਰ ਮੰਨਦੀਆਂ ਸੀ ਆਪਣੀ ਸੱਸ ਦਾ, ਉਹ ਤਾਂ
ਹਾਂ
ਉਹ ਰਹਿਣ ਦਿਓ, ਰਹਿਣ ਦਿਓ।
ਸਾਨੂੰ ਡਰਾਉਂਦੀ ਐ।
ਓਹੋ ਕਿੱਥੋਂ ਡਰਾਉਂਦੀ ਆ ਉਹ, ਉਹ ਤਾਂ ਪਈ ਆ ਘਬਰਾਹਟ, ਜਿਹਨੂੰ ਕੁਛ ਹੋ ਗਿਆ ਹੈ ਅਗਲੇ ਨੂੰ ਕੀ ਮੂੰਹ ਦਿਖਾਵਾਂਗੇ ਉੱਥੇ। ਦੂਜੀ ਗੱਲ ਐਂ ਡਾਕਟਰਾਂ ਦੇ ਪੈਸੇ ਲਾਉਂਦੇ ਫਿਰਾਂਗੇ।
ਦੇਖ ਦੇਖ,
ਲੈ ਵੇਖ ਲੈ ਬਿੰਦਰੇ, ਤਿੰਨ ਚਾਰ ਰੋਟੀਆਂ ਖਾ ਲਈਆਂ, ਬੈਠੀ ਨੂੰ ਫੜਾਤੀਆਂ ਤੇ ਖਾਂਦੀ ਪੀਂਦੀ ਨੂੰ ਕੁਝ ਹੋ ਜਾਊਗਾ।
ਹਾਂ, ਤੇ ਦੁੱਧ 'ਚ ਪੱਤੀ ਪਾ ਕੇ ਫੜਾਈ ਐ।
ਤੇਰੇ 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 ਕੋਲ ਡਰਾਮੇ ਕਰਦੀ ਐ ਸਭ ਕੰਮ ਕਰਨ ਦੀ ਮਾਂ।
ਉਹ ਤਾਂ ਉਹ ਤਾਂ ਕਹਿੰਦੀ ਮੈਂ ਰੋਟੀ ਨਹੀਂ ਖਾਧੀ, ਰੋਟੀ ਤੇਰੀ ਮੈਂ ਪਕਾ ਕੇ ਰੱਖੀ ਆ ਕਹਿੰਦੀ।
ਮੂੰਹ ਤੇ ਮੂੰਹ ਤੇ ਕਰਾ ਗੱਲ।
ਉਹ ਅੰਦਰ ਨਾ ਹਜੇ ਭਾਂਡੇ ਪਏ ਆ ਬੈੱਡ ਕੋਲੇ, ਅਸੀਂ ਚੱਕੇ ਨਹੀਂ, ਸਬੂਤ ਮੈਂ ਚੱਕਿਆ ਨਹੀਂ ਉਦੋਂ ਭਾਂਡਿਆਂ ਦਾ, ਮੈਨੂੰ ਪਤਾ ਸੀ।
ਵਧੀਆ ਕੀਤਾ ਫਿਰ, ਇਹਦੇ ਵੀ ਕੰਨ ਖੁੱਲ ਜਾਣਗੇ।
ਹਾਂ, ਆਹ ਪਏ ਆ ਕੌਲੀ, ਪਲੇਟ ਤੇ ਗਲਾਸ।
ਉਹ ਛੱਡ ਦਿਓ ਸ਼ਰੀਕਾ, ਛੱਡ ਦਿਓ, ਮੈਂ ਤਾਂ ਐਂ ਕਹਿਣਾ ਕੁਛ ਨਹੀਂ। ਤੁਸੀਂ ਗਲਾਸ ਦੇਖਦੀਆਂ ਫਿਰਦੀਆਂ, ਭਾਂਡੇ ਦੇਖਦੀਆਂ ਫਿਰਦੀਆਂ, ਉੱਥੇ ਪਿਆ ਫਲਾਨਾ ਤੇ ਤੁਸੀਂ ਚੱਕ ਕੇ ਧਰ ਦਿਓ, ਫੇਰ ਕੀ ਹੋ ਜਾਊਗਾ?
ਨਹੀਂ ਚੱਕਣ ਨੂੰ ਤਾਂ ਅਸੀਂ ਚੱਕਦੀਆਂ ਅੱਗੇ ਰੋਜ਼ ਤੜਕੇ ਹੱਥ ਨੇ ਭਾਂਡੇ ਉਹਦੇ ਸਰਾਣੇ ਉਹ ਪਰ ਪਏ ਆ, ਤੂੰ ਦੇਖ ਕੇ ਤਾਂ ਵੀ ਉਹਨੇ ਰੋਟੀ ਖਾਧੀ ਹੈ ਕਿ ਖਾਧੀ ਨਹੀਂ, ਸਬੂਤ ਤਾਂ ਦੇਖ ਲਾ।
ਉਹ ਮੈਨੂੰ ਤਾਂ ਲੋੜ ਨਹੀਂ, ਖਾਵੇ ਨਾ ਖਾਵੇ, ਮੈਂ ਤਾਂ ਕਹਿੰਦਾ ਕਲੇਸ਼ ਨਾ ਪਾਓ। ਤੂੰ ਐਂ ਦੇਖ ਲੈ ਉਧਰਲੇ ਪਾਸੇ ਮਹਿੰਦਰ ਕਾ ਸ਼ੋਰ ਜਾਓ, ਬਹੂ ਨਾਲ ਤੇ ਸੱਸ ਨਾਲ ਕਲੇਸ਼ ਸੀਗਾ, ਫਾਹਾ ਲੈ ਕੇ ਮਰਿਆ ਕਿ ਨਹੀਂ ਮਰਿਆ? ਮੁੜ ਕੇ ਬੈਠੀਆਂ ਰਹੋਗੀਆਂ ਚੌੜੀਆਂ ਹੋ ਕੇ।
ਇਹ ਤਾਂ ਧਾਰਨਾ ਦੇਣ ਲੱਗ ਗਏ ਭੈਣੇ। ਮੈਂ ਤਾਂ ਕਹਿੰਦੀ ਆਪਾਂ ਹੀ ਮੂੰਹ ਤੇ ਚੇਪੀ ਲਾ ਲਿਆ ਕਰੋ ਆਪਦੀਆਂ ਪਕਾਈਆਂ ਤੇ ਖਾਧੀਆਂ। ਮੈਂ ਤਾਂ ਕਹਿੰਦੀ ਆਪਾਂ ਤਾਂ ਬਾਹਰਲੇ ਘਰੀ ਬਹਿ ਜਾ ਕਰੀਏ ਜਾ ਕੇ।
ਮੈਂ ਤਾਂ ਆਪਾ ਨਹੀਂ, ਚੱਲ ਇਹਨਾਂ ਨੂੰ ਛੱਡ ਦੇ, ਇਹ ਦੇਖਾਂਗੇ ਜੇ ਤੇਰਾ ਟਾਈਮ ਸਿਰ ਲਿਆ ਕੇ ਰੋਟੀਆਂ ਪਕਾ ਕੇ ਤੈਨੂੰ ਖਵਾਊਗੀ ਉਹ।
ਹਾਂ।
ਜਦੋਂ ਧੀ ਪੁੱਤ ਦਾ ਵਿਆਹ ਹੋ ਜੇ ਨਾ, ਉਦੋਂ ਮਾਂ ਪਿਓ ਨੂੰ ਮੂੰਹ ਤੇ ਚੇਪੀ ਲਾਈ ਲੈਣ 'ਚ ਫਾਇਦਾ ਹੁੰਦਾ।
ਹੂੰ, ਉਦੋਂ ਧੀ ਪੁੱਤ ਫਿਰ ਚਾਹ ਪਾਣੀ ਕੰਨੋਂ ਵੀ ਮਰੂਗਾ ਜੇ ਮਾਂ ਪਿਓ ਨਾ ਮੂਹਰੇ ਹੋਵੇ।
ਹਾਂ, ਉਹ ਕੁਛ ਨਹੀਂ ਹੁੰਦਾ ਹੁੰਦਾ ਬੇਬੇ, ਐਡਾ ਕੋਈ ਮਾੜਾ ਨਹੀਂ ਹੁੰਦਾ, ਪਰ ਐਂ ਕਹਿੰਦਾ ਬੰਦੇ ਲੜਦੇ ਦੇਖੇ ਤੁਸੀਂ? ਮੈਨੂੰ ਐਂ ਦੱਸੋ ਕਦੇ।
ਕੋਈ ਨਹੀਂ, ਹੁਣ ਅਸੀਂ ਪਕਾਉਂਦੀਆਂ ਹੀ ਨਹੀਂ ਹੱਥਾਂ ਦੀਆਂ, ਤੇਰੀ ਬਹੂ ਦੀਆਂ ਪੱਕੀਆਂ ਹੀ ਖਾ ਲਈ।
ਉਹ ਮੈਂ ਤਾਂ ਹੋਟਲ ਤੋਂ ਖਾ ਲੂੰ, ਕੋਈ ਨਹੀਂ, ਇੰਨੀ ਕੁ ਤਾਂ ਗੁੰਜਾਇਸ਼ ਹੈਗੀ ਆ।
ਆ ਕਿਉਂ ਵੇਖ ਉਹ ਉਹਦੀ ਪੂਜਾ ਕਰ ਲਾ, ਆਰਤੀ ਉਤਾਰ
ਹਾਂ, ਉਹਨੂੰ ਨਹੀਂ ਕਹਿਣਾ, ਉਹਨੂੰ ਨਾ ਆਖੀ, ਸਮਝਾਈ ਨਾ ਉਹਨੂੰ।
ਡਾਂਗ ਮਾਰਾਂ, ਡਾਂਗ ਮਾਰਾਂ, ਥਾਣੇ ਦਰਬਾਰੀ ਵਗ ਜਾਊਗੀਆਂ ਹੈਂ?
ਲਾ ਉਹਦੀ ਐ। ਵਗ ਜੂੰਗਾ ਥਾਣੇ ਦਲਵਾਰੀ।
ਡੀਐਸਪੀ ਜਿਹੜੀ ਬਠਿੰਡੇ ਮਹਿਲਾ ਗਈ ਉਹ ਹੈਂ, ਸੁਣਵਾਈ ਵੱਧ ਆ ਬੁੜੀਆਂ ਦੀ।
ਸਾਨੂੰ ਕ ਸਾਨੂੰ ਕੱਢ ਦੇ, ਸਾਨੂੰ ਕੱਢ ਦੇ ਘਰੋਂ, ਧੱਕਾ ਮਾਰ ਸਾਨੂੰ ਦੋਨਾਂ ਨੂੰ, ਅਸੀਂ ਬਾਹਰਲੇ ਘਰੇ ਬਹਿ ਜਾਂਦੀਆਂ ਜਾ ਕੇ।
ਤੂੰ ਐਂ ਦੇਖ ਲੈ, ਉਧਰ ਗੁਰਦੇਵ ਕੇ ਸੀ, ਉਧਰਲੇ ਸੋਡੀ ਵਾਲੀ ਹੋਰ ਗੱਲ ਦੱਸਦਾ, ਫਿਰ ਕੋਈ ਉਦਾਹਰਨਾਂ ਦਿੰਦਾ। ਉਹਨਾਂ ਦੀ ਬੁੜੀ ਤੰਗ ਕਰਦੀ ਸੀ, ਉਹਨੇ ਪੁਲਿਸ ਵਾਲੀ ਸੱਦ ਕੇ ਮਾਰੀਆਂ ਨੀ ਚੱਪਲਾਂ ਮੂੰਹ ਤੇ, ਫਿਰ ਕੀ ਰਹਿ ਗਿਆ ਦੱਸ?
ਆਹੀ ਕੁਛ ਤਾਂ ਕਰਾਉਂਗੇ ਸਾਡੇ ਨਾਲ, ਹੋਰ ਕੀ ਨਹੀਂ।
ਹਾਂ,
ਹੁਣ ਤੂੰ ਹੀ ਚੱਪਲਾਂ ਮਰਵਾਉਣ ਨੂੰ ਫਿਰਦਾ।
ਹਾਂ, ਹੁਣ ਤੂੰ ਸਾਹ ਦੇਵੇਂਗਾ ਤੇ ਸਭ ਕੁਝ ਹੀ ਕਰੂਗੀ ਉਹ।
ਮੈਂ ਤਾਂ ਮੈਂ ਤਾਂ ਐਂ ਕਹਿਣਾਗਾ ਵੀ ਚੁੱਪ ਕਰ ਜਾਓ, ਲੜ ਪੂਗੀਆਂ ਕੀ ਫਾਇਦਾ ਨਿਕਲੂਗਾ? ਲੋਕ ਹੱਸਣਗੇ, ਪਰਦੇ ਚੱਕੇ ਜਾਣਗੇ। ਜੇ ਸੁਸਰੀ ਬਣ ਕੇ ਬਹਿ ਜਾਓਗੀਆਂ ਤਾਂ ਵਧੀਆ ਰਹੋਗੀਆਂ।
ਚੱਲ ਬਹਿ ਜਾਂਦੇ ਆ ਭਾਈ, ਹੋਰ ਕੀ ਹੈ।
ਅਸੀਂ ਤਾਂ ਬੈਠੀਆਂ ਆ, ਬੈਠੀਆਂ।
ਹਾਂ,
ਜਾਂ ਜਾ ਕੇ ਪਹਿਲਾਂ ਤਾਂ ਉਹ ਡੰਗਰਾਂ ਨੂੰ ਨੀਰਾ ਪਾ ਕੇ ਆ, ਜਾ ਬਾਹਰਲੇ ਘਰੇ, ਤੇ ਨਾਲੇ ਉਹਨਾਂ ਦਾ ਗੋਹਾ ਟਾਲਿਆ ਹੀ ਪਿੱਛੇ, ਤੇ ਹੱਥ ਨੇ ਕੱਢ ਲਈ ਧਾਰ। ਆ ਬੈਠੀਆਂ, ਨਾ ਤੇਰੀ ਬਹੂ ਨੂੰ ਬੋਲ ਗਏ ਨਾ ਤੈਨੂੰ ਬੋਲ ਗਏ, ਚੁੱਪ ਆ, ਜਮਾਂ ਚੁੱਪ ਆ ਅਸੀਂ।
ਨਾਲੇ ਚਾਹ ਕਿਹਨੇ ਬਣਾਈ ਹੈ? ਕਿੱਡੀ ਸਵਾਦ ਆ। ਮੈਨੂੰ ਕਹਿੰਦੀ ਚਾਹ ਬਣਾ ਕੇ ਰੱਖੀ ਪਈ ਆ, ਉਹ ਕਹਿੰਦੀ ਸੀ।
ਵੇਖ ਲੈ ਵਿੰਦਰੇ।
ਹਾਏ ਨੀ ਮੈਂ ਮਰ ਜਾ, ਕਿੱਡੇ ਕਿੱਡੇ ਝੂਠ ਬੋਲਦੀ ਐ, ਕਿੱਡੇ ਕਿੱਡੇ ਝੂਠ ਬੋਲਦੀ ਐ।
ਹਾਂ, ਦੋ ਜਣੀਆਂ ਦੇ ਅੱਖੀ ਘੱਟਾ ਪਾਉਂਦੀ ਐ, ਤੀਜੇ ਇਹਦੇ ਪਾਉਂਦੀ ਐ।
ਆ ਤੇਰੀ ਮਾਂ ਨੂੰ ਆਖਿਆ ਮੈਂ, ਮੈਂ ਕਿਹਾ ਮੈਥੋਂ ਨੀ ਚਾਹ ਬਣਦੀ, ਹੱਥ ਬੰਨੇ ਤੇਰੇ ਮੂਹਰੇ ਤੜਕੇ ਦੀ ਲੱਗੀ ਪਈ ਐ, ਇਹਨੇ ਬਣਾਈ ਏ ਚਾਹ।
ਹੂੰ ਨਾ ਮੈਨੂੰ ਐਂ ਦੱਸ, ਜਦੋਂ ਮੇਰਾ ਵਿਆਹ ਨਹੀਂ ਸੀ ਹੋਇਆ ਉਦੋਂ ਤੂੰ ਕਿਵੇਂ ਮਿੰਨਤਾਂ ਕਰਦੀ ਸੀ ਵਿਚੋਲੇ ਦੀਆਂ, ਹਾੜੇ ਰਿਸ਼ਤਾ ਕਰਾ ਦੇ। ਫੋਟੋ ਦੇਖ ਕੇ ਕਿਵੇਂ ਕਹਿੰਦੀ ਸੀ, ਇਹ ਤਾਂ ਬਹੂ ਮੇਰੇ ਦਿਲ ਨੂੰ ਲੱਗ ਗਈ ਬਸ ਹੁਣ ਤਾਂ ਹੈ। ਤੇ ਹੁਣ ਹੁਣ ਉਹੀ ਬਹੂ ਹੁਣ ਤੈਨੂੰ ਸੂਲ ਵਾਂਗੂ ਚੁੱਭਦੀ ਆ।
ਆਈਨੇ ਲਾਈ ਸੀ ਦਿਲ ਨੂੰ, ਮੈਂ ਤਾਂ ਉਹਨੂੰ ਪੈਰਾਂ ਨੂੰ ਵੀ ਨਾ ਲਾਵਾਂ, ਤੂੰ ਦਿਲ ਨੂੰ ਕਹਿਣਾ, ਆਈਨੇ
ਹਾਂ,
ਲੈ ਮੇਰੀ ਮੇਰੀ ਗੱਲ ਸੁਣ, ਹੁਣ ਵਿਆਹੁਣਾ ਤਾਂ ਤੈਨੂੰ ਸੀਗਾ ਹੀ।
ਲਾਈ ਸੀ।
ਫਿਰ ਵਿਚੋਲੇ ਦੀਆਂ ਮਿੰਨਤਾਂ ਕਰਦੀਆਂ ਸੀ। ਤੂੰ ਕਹਿੰਦੀ ਸੀ ਮੇਰੀ ਢੂਈ ਦੁਖਦੀ ਆ, ਤੂੰ ਕਹਿੰਦੀ ਸੀ ਮੇਰਾ ਇੱਧਰਲਾ ਗੋਡਾ ਚੱਪਣੀ ਲੈਂਦੀ ਆ।
ਓਹੋ, ਇਹ ਤਾਂ ਪੁੱਠੀਆਂ ਪਾਉਂਦਾ ਆਪਣੇ ਤੇ। ਜਿਹੜਾ ਸਾਡਾ ਫਰਜ਼ ਬਣਦਾ ਸੀ ਭਾਈ, ਇਸ ਤਾਂ ਨਿਭਾਤਾ, ਠੀਕ ਹੈ ਨਾ? ਹੁਣ ਜੇ ਕੋਈ ਮੱਤ ਦੇਵਾਂਗੇ ਉਹਨੂੰ, ਮਾੜੀ ਮੱਤ ਨਹੀਂ ਅਸੀਂ ਦਿੰਦੀਆਂ, ਚੰਗਾ ਹੀ ਕਹਾਂਗੇ। ਜੇ ਤੁਹਾਨੂੰ ਭੈੜਾ ਲੱਗਦਾ ਹੈ, ਤਾਂ ਅਸੀਂ ਨਾ ਕਹਾਂਗੇ।
ਜੇ ਕੋਈ ਮੱਤ ਲਾਵੇ ਉਹਨੂੰ ਦੇਣੀ ਪੈਂਦੀ ਹੁੰਦੀ ਆ ਇਹ, ਹੈਂ? ਬੇਫਾਲਤੂ ਸਲਾਹ ਨਹੀਂ ਦੇਣੀ ਚਾਹੀਦੀ ਹੁੰਦੀ। ਤੁਹਾਡਾ ਕੀ ਆ, ਤੁਹਾਡੀ ਜ਼ਿੰਦਗੀ ਲੰਘ ਗਈ ਹੈ, ਸਾਡੀ ਜਿਹੇ ਜੀ ਅਸੀਂ ਕੱਟ ਲਾਂਗੇ।
ਚੱਲ ਚੰਗਾ,
ਕਿਉਂ ਐਵੇਂ ਵਿੱਚ ਫਸਦੀਆਂ ਫਿਰਦੀਆਂ?
ਚੱਲ ਜਦੋਂ ਆਪਦਾ ਹੀ ਮਾੜਾ, ਆਪਾਂ ਕਿਸੇ ਨੂੰ ਕੀ ਕਹੀਏ ਹੈ।
ਚੱਲ ਕੋਈ ਨੀ ਭੈਣੇ,
ਆ ਬੁਣ ਲਾ, ਮੈਂ ਲਿਆਉਣੀ ਆ ਸਬਜ਼ੀ, ਧਰ ਲੈਂਦੇ ਆ ਟੋਕਰੀ ਚੱਕ ਕੇ। ਹਾਂ।
ਖਵਾ ਤੇ ਇਹਨੇ ਤਾਂ ਮਾਲ ਪੂੜੇ ਆਪਾਂ ਨੂੰ, ਕਿੱਡੀ ਬਦਕਾਰਾਂ ਆਈ ਐ, ਸ਼ਰਮ ਤਾਂ ਆਉਂਦੀ ਨੀ।
ਦੇਖ ਲੈ, ਆ ਗਿਆ ਨਜ਼ਾਰਾ। ਮੇਰੇ ਨਾਲ ਪੰਗੇ ਲੈਂਦੀਆਂ ਸੀ, ਚੰਗੀਆਂ ਸੁਣਾਉਣ ਲੱਗ ਰਹੀਆਂ। ਹੁਣ ਕਿਵੇਂ ਮਿੰਨ ਮਿੰਨ ਕਰਨ ਲੱਗ ਰਹੀਆਂ ਨੇ। ਮੈਨੂੰ ਤਾਂ ਕੱਲੀ ਨੂੰ ਦਿਵਾਲੀ ਨਹੀਂ ਹੈਗੀਆਂ ਦੋਨੇ ਜਣੀਆਂ, ਕਿਵੇਂ ਮਿੰਨ ਮਿੰਨ ਕਰਨ ਲੱਗ ਰਹੀਆਂ ਨੇ। ਕੋਈ ਨਾ, ਦੱਸੂ ਇਹਨਾਂ ਨੂੰ ਪਤਾ ਮੈਂ ਆ ਗਿਆ। ਚੱਲ ਬਹਿ ਜਾ।
ਉਹ ਲਾ ਦੇ ਇਹਨੂੰ, ਕਿਉਂ ਗਰੋਹ ਸਿੱਟਿਆ ਸੁੱਖੀ ਸਾਂਦੀ?
ਹਾਏ ਹਾਏ, ਮੇਰੇ ਕਿੱਥੇ ਸੈੱਟ ਆ?
ਕੀ ਹੋ ਗਿਆ? ਸੱਟ ਨਹੀਂ
ਜੇ ਸੈੱਟ ਹੁੰਦੀ ਖੜੀ ਨਾ ਹੋ ਜਾਂਦੀ।
ਲਿਆ ਕੇ ਦੇਵਾਂ ਪੈਰਾਸੀਟਾਮੋਲ ਜੀ ਤੈਨੂੰ?
ਹਾਏ ਹਾਂ, ਲਿਆ ਦੇ ਦਵਾਈ ਮੈਨੂੰ।
ਬੈਠੀ ਤਾਂ ਹੋ ਜਾ, ਐਡੀ ਤਾਂ ਸਖਤ ਬਿਮਾਰ ਨਹੀਂ ਤੈਨੂੰ ਵੀ ਆਈਸੀਯੂ ਚ ਦਾਖਲ ਕਰਨਾ ਪਊ।
ਹਾਏ ਹਾਂ, ਪੀ ਲਈ ਚਾਹ?
ਬਸ ਆ ਘੁੱਟ ਰਹਿ ਗਈ। ਮੈਂ ਤੈਨੂੰ ਐਂ ਕਹਿੰਦਾ ਸੀ,
ਹਾਂ।
ਮੈਂ ਬੇਬੇ ਵਰਗੇ ਨੂੰ ਤਾਂ ਮੈਂ ਕਹਿ ਤਾ, ਗੱਲ ਜੀ ਤੇ ਨਹੀਂ ਆਉਂਦੀਆਂ ਸੀ।
ਅੱਛਾ।
ਤੇ ਤੂੰ ਵੀ ਨਾ ਚੱਲ ਦੂਆ ਬੋਲੀ, ਤੇ ਮੈਂ ਮਾੜਾ ਪਸ਼ੂਆਂ ਨਹੀਂ ਜਾ ਕੇ ਆਉਣਾ। ਚੰਗਾ?
ਲੈ ਦੇਖ ਲੈ, ਮੈਂ ਕਿੱਥੇ ਬੋਲਦੀ ਆ?
ਹੂੰ।
ਮੇਰੇ ਤਾਂ ਮੂੰਹ 'ਚ ਬੋਲ ਨਹੀਂ ਹੈਗਾ, ਮੈਂ ਉਹਨਾਂ ਦੀ ਗੱਲ ਕਿੱਥੇ ਮੋੜਦੀ ਆ ਭਲਾ?
ਅੱਛਾ, ਮੈਨੂੰ ਵੀ ਲੱਗਦਾ ਐ ਤਾਂ, ਪਰ ਮੈਨੂੰ ਉਹਨਾਂ ਨੂੰ ਦੇਖ ਕੇ ਲੱਗਿਆ, ਤੈਨੂੰ ਦੇਖ ਕੇ ਤਾਂ ਮੈਨੂੰ ਯਕੀਨ ਨਹੀਂ ਆਇਆ ਸੀ, ਪਰ ਜਦੋਂ ਬੋਲੀਆਂ ਫੇਰ ਮੈਨੂੰ ਲੱਗਿਆ ਯਾਰ ਵੀ ਸਹੀ ਆ ਕੋਲੋਂ।
ਹੁਣ ਤਾਂ ਪਤਾ ਲੱਗ ਗਿਆ ਨਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ ਨਾ ਤੇਰੇ ਸਾਹਮਣੇ।
ਹਾਂ, ਹੋ ਗਿਆ ਵਾ ਜਿਹੜਾ ਹੁਣ ਅਸੀਂ। ਚੱਲ ਕੋਈ ਨਾ, ਹੁਣ ਜਲੂਸ ਨਾ ਕੱਢੀ ਜਾਇਓ, ਤੇ ਮੈਂ ਉੱਧਰ ਜਾ ਵੜਾਂ। ਚੰਗਾ, ਉੱਧਰ ਕਰ ਦੇਣਾ ਅੱਜ, ਤੂੰ ਨਾ ਆਈ ਉੱਧਰ ਸਾਰਾ ਕੁਛ ਮੈਂ ਚੋਲਿਆਂ ਨੂੰ ਧਾਰਾਂ।
ਹਾਂ, ਕੋਈ ਨਾ, ਬਾਲਟੀ ਲੈ ਜਾਓ ਚੱਕ ਕੇ।
ਚੰਗਾ, ਉੱਧਰ ਪਈ ਤਾਂ ਹੈ ਬਾਲਟੀ।
ਅੱਛਾ, ਠੀਕ ਹੈ ਫਿਰ।
ਚੱਲ ਭਾਈ ਆਰਾਮ ਕਰ ਲਾ, ਤੇ ਮੈਨੂੰ ਫੋਨ ਮਾਰਦੀ ਜੇ ਕੋਈ ਲੋੜ ਹੋਈ, ਮੈਂ ਉੱਧਰੋਂ ਖਾਣ ਨੂੰ ਲਿਆ ਦੂੰ।
ਹਾਂ ਹਾਂ, ਪੈਣੀ ਆ ਮੈਂ ਤਾਂ। ਕੋਈ ਨਾ, ਮੈਂ ਫੋਨ ਕਰ ਦੂੰ।
ਡਬਲ ਰੋਟੀ ਲਿਆ ਕੇ ਦੇਵਾਂ?
ਮੈਂ ਕਹਿੰਦੀ ਸੀ ਕੁਲਚਾ ਲਿਆ ਦੀ ਮੈਨੂੰ ਇੱਕ।
ਹੂੰ। ਤੇ ਆਪ ਤਾਂ ਤੇਰੇ ਪਹਿਲਾਂ ਬਣਿਆ ਪਿਆ, ਹੱਡ ਖਾਣੋਂ ਨਹੀਂ ਹਟਦੀਆਂ ਨਾ।
ਲੈ ਦੇਖ ਲੈ, ਮੇਰਾ ਜੀ ਜਾ ਕਰਦਾ ਸੀ, ਲਿਆ ਦੀ।
ਚੱਲ ਲਿਆ ਦੂੰਗਾ ਜੇ ਟਾਈਮ ਨਾਲ ਵਿਹਲਾ ਹੋ ਗਿਆ ਤਾਂ।
ਠੀਕ ਹੈ।
ਚੰਗਾ, ਚੱਲ ਨਿਗਾਹ ਰੱਖੀ ਮਾੜੀ ਮੋਟੀ, ਇੱਥੇ ਗੇਟ ਤੇ ਪਈਆਂ ਕੋਈ ਕੁਝ ਕੱਸ ਕੇ ਲੈ ਜੇ।
ਠੀਕ ਹੈ। ਲੈ, ਇਹ ਤਾਂ ਵਗ ਗਿਆ, ਮੈਂ ਤਾਂ ਫੋਨ ਦੇਖਦੀ ਹੈਗੀ। ਹਜੇ ਤਾਂ ਇਹ ਦੋ ਘੰਟੇ ਨਹੀਂ ਮੁੜਦਾ। ਆਪ ਹੀ ਪਸ਼ੂਆਂ ਦਾ ਕਰਿਆ ਹੋਊਗਾ ਸਾਰਾ। ਮੌਜਾਂ ਹੋ ਗਈਆਂ ਮੈਨੂੰ ਤਾਂ, ਰੀਲਾਂ ਦੇਖਦੀ ਹਾਂ ਬੈਠ ਕੇ। ਮਰੀ ਜਾਂਦੇ ਮੱਥੇ ਨੂੰ। ਲੈ, ਫੋਨ ਤਾਂ ਬਹੁਤ ਦੇਖ ਲਿਆ, ਉਹਨਾਂ ਨੂੰ ਦੇ ਕੇ ਆਉਂਦੀ ਆ ਪਤਾ ਵੀ ਕਰਨੀਆਂ ਚੁਗਲੀਆਂ ਹੁਣ ਤਾਂ ਆਪਦੇ ਪੁੱਤ ਕੋਲੇ। ਕਿਉਂ, ਆ ਗਿਆ ਨਜ਼ਾਰਾ? ਕਰ ਲਈਆਂ ਚੁਗਲੀਆਂ ਨਾ? ਫੇਰ ਕਿਹੜਾ ਸੁਣ ਲਈ ਤੇਰੇ ਪੁੱਤ ਨੇ?
ਕੀ ਚੁਗਲੀਆਂ ਕਰ ਲਈਆਂ ਸੀ? ਜਿਹੜੀ ਗੱਲ ਐ ਇਸ ਤਾਂ ਉਹੀ ਦੱਸੀ ਐ।
ਲੈ ਦੇਖ ਲੈ, ਸਾਰਾ ਕੁਝ ਸੁਣੀ ਜਾਂਦਾ ਸੀ ਮੈਨੂੰ, ਕਿਵੇਂ ਉਹਦੇ ਕੰਨ ਭਰਨ ਲੱਗੀਆਂ ਸੀ ਤੁਸੀਂ।
ਨਾ ਤੂੰ ਉਹਨੂੰ ਕਹਿਣੀ ਐ ਕਿ ਮੈਂ ਰੋਟੀ ਨਹੀਂ ਖਾਧੀ, ਤੂੰ ਖਾਧੀ ਨਹੀਂ ਰੋਟੀ? ਅੰਦਰ ਫੜਾ ਕੇ ਆਈਆਂ ਤੈਨੂੰ ਅਸੀਂ।
ਲੈ ਦੇਖ ਲੈ ਨਾ, ਜੇ ਦੋ ਰੋਟੀਆਂ ਮੈਂ ਖਾ ਵੀ ਲਈਆਂ ਫੇਰ ਕਿਹੜਾ ਫਾਹਾ ਆ ਗਿਆ?
ਫਿਰ ਉਹਨੂੰ ਕਹਿਣ ਦੀ ਕੀ ਲੋੜ ਸੀ ਕਿ ਸੱਚੀ ਬਣਦੀ ਐ?
ਲੈ ਦੇਖ ਲੈ, ਮੈਂ ਕਿਹਾ ਸੱਚੀ ਬਣਦੀ ਆ? ਜਿਹੜਾ ਕੁਝ ਸੀਗਾ ਉਹਨੇ ਦੇਖ ਹੀ ਲਿਆ ਵੀ ਕੌਣ ਵੱਧ ਬੋਲਦਾ ਕੌਣ ਘੱਟ ਆ। ਫੇਰ ਕਿਉਂ ਮਿੰਨ ਮਿੰਨ ਕਰਦੀਆਂ ਸੀ?
ਸਾਨੂੰ ਨਾ ਸਾਨੂੰ ਝੂਠ ਆਉਂਦੇ ਨਹੀਂ ਜਿੰਨੇ ਤੂੰ ਮਾਰਦੀ ਐ। ਤੂੰ ਤਾਂ ਉਹਨੂੰ ਝੂਠ ਮਾਰ ਮਾਰ ਕੇ ਭਰ ਕੇ ਤੋਰਤਾ ਵੀ ਪੁੱਛ ਲੈ ਤੇਰੀਆਂ ਮਾਵਾਂ ਨੂੰ ਜਾ ਕੇ, ਉਹ ਮੇਰੇ ਨਾਲ ਲੜ ਪਈਆਂ। ਐਂ ਵੀ ਤੂੰ ਆਖਿਆ ਨਾ ਵੀ ਮੈਂ ਝਾੜੂ ਮਾਰਿਆ, ਮੈਂ ਭਾਂਡੇ ਮਾਂਜੇ। ਦੇਖ ਬਾਹਲੀ ਹੁਸ਼ਿਆਰ ਬਣਦੀ ਹੈਗੀ।
ਇਹ ਤਾਂ ਹਲੇ ਮੈਂ ਚਰਿੱਤਰ ਤੁਹਾਡੇ ਨਾਲ ਘੱਟ ਖੇਡਿਆ, ਇਹ ਤਾਂ ਹਜੇ ਟ੍ਰਾਇਲ ਹੈ, ਫਿਲਮ ਤਾਂ ਹਜੇ ਦੇਖੋਗੀਆਂ ਤੁਸੀਂ, ਫੇਰ ਝਾਕੋਗੀਆਂ ਵੀ ਕੀ ਬਣਦਾ ਤੁਹਾਡੇ ਨਾਲ।
ਫਿਲਮ ਤਾਂ ਭਾਈ ਅਸੀਂ ਦੇਖ ਹੀ ਲਈ। ਬਣਨਾ ਬਣਾਉਣਾ ਸਾਡਾ ਕੀ ਹੈਗਾ, ਬਣ ਗਿਆ ਜਿਹੜਾ ਕੁਛ ਸਾਡਾ ਤਾਂ ਬਣਨਾ ਸੀ। ਤੇਰਾ ਹੱਥ ਚਲਿੱਤਰ ਕਰਕੇ ਸਰ ਜਾਂਦਾ ਹੈ ਤੇ ਸਾਨੂੰ ਕੰਮ ਕਰਨੇ ਪੈਂਦੇ ਆ ਸਾਰੇ।
ਆਏ ਨਾ ਸਮਝੀ ਤੂੰ ਵੀ ਚੁੱਪ ਕਰ ਜਾਂਦੀਆਂ, ਅਸੀਂ ਤਾਂ ਆਪਦੇ ਪੁੱਤ ਦੇ ਮੂੰਹ ਨੂੰ ਚੁੱਪ ਕਰ ਜਾਂਦੀਆਂ ਵੀ ਕੱਲਾ ਜਵਾਕ ਐ। ਨਹੀਂ ਤੂੰ ਕੀ ਚਾਲਾਂ ਚੱਲਦੀਆਂ, ਚਾਲਾਂ ਸਾਨੂੰ ਵੀ ਚੱਲਣੀਆਂ ਆਉਂਦੀਆਂ ਫਿਰ।
ਹਾਂ ਫਿਰ ਬੋਲਦੀਆਂ ਕਰਦੇ ਜਵਾਕ ਦੇ ਸਾਹਮਣੇ, ਉਦੋਂ ਕਿਉਂ ਮੂੰਹ ਤੇ ਚੇਪੀ ਲੱਗ ਗਈ ਸੀ ਤੁਹਾਡੇ?
ਨਾ ਤੂੰ ਇੱਥੇ ਆ ਕੇ ਕਹਿੰਦੀ ਸਾਡੇ ਸਾਹਮਣੇ ਜਿਹੜਾ ਕੁਛ ਉਹਦੇ ਕੰਨਾਂ 'ਚ ਫੂਕਾਂ ਮਾਰੀਆਂ, ਇੱਥੇ ਕਹਿੰਦੀ ਨਾ।
ਲੈ ਦੇਖ ਲੈ, ਮੈਂ ਕਿਹੜਾ ਤੁਹਾਡੇ ਵਰਗੀ ਆ? ਮੈਂ ਤਾਂ ਜਿਹੜੀ ਗੱਲ ਹੈਗੀ ਸੀ ਉਹ ਸੱਚੀ ਦੱਸੀ ਐ।
ਆਹੋ, ਇਹਨੂੰ ਤਾਂ ਕੰਨਾਂ 'ਚ ਫੂਕਾਂ ਮਾਰਨੀਆਂ ਆਉਂਦੀਆਂ ਭੈਣੇ, ਮੂੰਹ ਤੇ ਤਾਂ ਆਉਣ ਜੋਗਰੀ ਹੈ ਨਹੀਂ ਇਹ, ਜਦੋਂ ਝੂਠ ਬੋਲਦੀ ਐ।
ਝੂਠ ਤਾਂ ਬਾਹਲੇ ਬੋਲਦੀ ਆ, ਹੁਣ ਨਹੀਂ ਸਾਹਮਣੇ ਆਪਣੇ ਇੰਨੇ ਝੂਠ ਬੋਲਤੇ, ਉਹਨੂੰ ਆਉਂਦੇ ਨੂੰ ਹੀ ਬੋਚ ਲਿਆ ਉੱਥੋਂ ਹੀ, ਉੱਥੋਂ ਹੀ ਭਰ ਕੇ ਤੋਰਤਾ।
ਲੈ ਦੇਖ ਲੈ, ਨਾ ਮੈਂ ਆਪਦੇ ਬੰਦੇ ਨਾਲ ਨਹੀਂ ਗੱਲ ਕਰੂੰ, ਹੋਰ ਕਿਹਦੇ ਨਾਲ ਕਰੂੰਗੀ? ਜੇ ਉਹਨੂੰ ਮੈਂ ਕੋਈ ਗੱਲ ਦੱਸ ਵੀ ਦਿੱਤੀ ਫਿਰ ਕੀ ਮਾੜਾ ਕਰਤਾ ਮੈਂ?
ਲੈ ਗਈ ਨਾ ਦੁੱਧ 'ਚ ਪੱਤੀ ਪਾ ਕੇ ਬੰਦੇ ਵਾਸਤੇ, ਚਾਹ ਦਾ ਗਲਾਸ ਤਾਂ ਇਹਨੇ ਫੜਾਇਆ ਲਿਆ ਕੇ, ਚਾਹ ਦੀ ਘੁੱਟ ਤਾਂ ਇੱਥੋਂ ਸਰੀ ਨਾ ਉਹਨੂੰ।
ਹੂੰ।
ਇੱਕ ਕੱਲਾ ਇਹ ਗੱਪ ਮਾਰਨੇ ਆ ਗਏ, ਗੱਪ ਮਾਰਤੇ ਵੀ ਆਹ ਲੈ ਚਾਹ ਨਾ ਖਾ ਲਾ, ਤੈਨੂੰ ਬਿਸਕੁਟ ਦੇ ਤੇ ਗੱਪਾਂ 'ਚ।
ਦੇਖ ਲੈ, ਤੁਹਾਡੇ ਤਾਂ ਨੰਗਾਂ ਦੇ ਸਾਰਾ ਕੁਛ ਹੀ ਸੀ ਨਾ, ਬਿਸਕੁਟ ਭਾਲਦੀਆਂ ਨੇ ਇਹ।
ਤੂੰ ਰਾਠਾਂ ਰਾਠਾਂ ਦੀ ਆ, ਅਸੀਂ ਨੰਗਾ ਹੈਗੇ, ਜੇ ਅਸੀਂ ਨੰਗਾ ਫਿਰ ਸ਼ਾਹ ਤੁਸੀਂ ਵੀ ਹੈ ਨਹੀਂ।
ਮੇਰੇ ਪਿਓ ਕੋਲੇ ਤਾਂ ਬਥੇਰਾ ਕੁਛ ਸੀਗਾ, ਮੈਨੂੰ ਤਾਂ ਇੱਥੇ ਡੋਬਤਾ ਆ ਤੁਹਾਡੇ ਕੋਲੇ।
ਆਹੋ, ਤੂੰ ਭੁੱਖੀ ਮਰਦੀ ਐ ਇੱਥੇ ਕੁੜੇ, ਗੋਲੀਆਂ ਤਾਂ ਤੇਰੇ ਮੂਹਰੇ ਦੋ ਲਾ ਛੱਡੀਆਂ ਨੇ, ਹਜੇ ਤੂੰ ਔਖੀ ਐ।
ਉੱਥੇ ਤਾਂ ਮੇਰਾ ਪਿਓ ਆਪ ਹੀ ਸਾਰਾ ਕੁਝ ਕਰਦਾ ਸੀ, ਮੈਂ ਤਾਂ ਕਦੇ ਮੰਜੇ ਤੋਂ ਪੈਰ ਨਹੀਂ ਸੀ ਲਾਹਿਆ।
ਹਾਂ, ਉਹੀ ਕੁਛ ਇੱਥੇ ਭਾਲਦੀ ਐ। ਜਾ ਵਗ ਜਾ, ਅਸੀਂ ਤਾਂ ਆਪੇ ਸਾਂਭ ਲਾਂਗੇ ਆਪਦਾ ਘਰ। ਪੈ ਜਾ, ਕਰ ਲੈ ਆਰਾਮ ਜਾ ਕੇ। ਤੇਰਾ ਪਿਓ ਕਰਦਾ ਸੀ ਇੱਥੇ ਤਾਂ ਫਿਰ ਇੱਕ ਛੱਡ ਦੋ ਆ ਸੀ। ਲੱਗ ਜਾ ਆਪਣੇ ਕਰਮਾਂ 'ਚ ਤਾਂ ਭੱਤਾ ਢੋਣਾ ਹੀ ਲਿਖਿਆਗਾ। ਹਾਂ
ਢੋਈ ਜਾਂਦੀਆਂ ਆ। ਪਿਓ ਨੇ ਤਾਂ ਚਮਲਾਈ ਐ, ਪਿਓ ਨੇ ਮੱਤ ਨਾ ਦਿੱਤੀ, ਤੂੰ ਬਗਾਨੇ ਘਰੇ ਜਾਣਾ। ਜੇ ਪਿਓ ਮੂਹਰੇ ਕੰਮ ਕਰਦਾ ਸੀ ਫਿਰ ਆਪਦੀ ਨੂੰ ਕੁਮਾਰੀ ਰੱਖ ਲੈਂਦਾ।
ਹਾਂ, ਉਹੀ ਤਾਂ ਗੱਲ ਹੈਗੀ।
ਹਾਂ,
ਚਾਂਬਲ ਚਾਂਬਲ ਬੋਲਦੇ, ਗਿੱਠ ਦੀ ਜੀਭ ਹੀ ਲੱਗੀ ਆ, ਕਾਢ ਕਰਤੂਤ ਤਾਂ ਹੈ ਨਹੀਂ ਕੋਈ।
ਹੈ ਨਹੀਂ, ਹੈ ਨਹੀਂ, ਕੌਣ ਮਾਵਾਂ ਬਿਨਾਂ ਮੱਤ ਦਿੰਦਾ ਹੈਗਾ।
ਹਾਂ,
ਚੱਲ ਤੂੰ ਆ ਚੀਰ ਕੇ ਸਬਜ਼ੀ ਧਰ ਲਾ ਤੇ ਦੇਖ ਹੁਣ ਮੈਂ ਜਾਵਾਂ ਉਧਰ ਪਸ਼ੂਆਂ ਵਾਲੇ ਚ।
ਆਪੇ ਕਰੂਗਾ, ਜਾ ਨਾ ਸਮਾਂ।
ਜਾਂਦੀ ਨਹੀਂ ਮੈਂ ਤਾਂ ਆਪੇ।
ਹਾਂ, ਤੂੰ ਆ ਕਰਦੇ ਥੋੜਾ ਜਿਹਾ ਬਾਰਡਰ ਜਿਹਾ ਪੂਰਾ।
ਚੰਗਾ,
ਅਗਲੇ ਨੇ ਚਾਰ ਪੰਜ ਦਿਨਾਂ 'ਚ ਵੈਸੇ ਕਿਹਾ ਸੀ, ਇੱਥੇ ਧੰਦੇ ਤੇ ਲੱਗੀ ਰਹਿੰਦੀ ਆ ਮੈਂ ਤਾਂ ਸਾਰਾ ਦਿਨ, ਇਹ ਵੀ ਨੀ ਪੂਰ ਚੜਨੀ ਕੋਟੀ ਜੀ।
ਧੰਦਾ ਤਾਂ ਜਿਹੜਾ ਕਰਨਾ ਨਾ ਕਰ ਲਾ, ਪਰ ਆਹ ਕਿਹੜੀਆਂ ਜਾਗਟਾਂ ਪੂਰੀਆਂ ਕਹਿਣੀ ਐ ਤੂੰ? ਆ ਜਾਗਟਾਂ ਪੂਰੀਆਂ ਕਰਦੀ ਕਰਦੀ ਆਪਣਾ ਮੁੰਡਾ ਨਾ ਪੂਰਾ ਕਰਾ ਲਈ ਕਿੱਥੇ। ਇਹਨੇ ਤਾਂ ਆਹ ਕੁਛ ਕਰਕੇ ਦਿਖਾਤਾ, ਜੇ ਆਹੀ ਚੱਲੀ ਗਿਆ ਨਾ ਜਵਾਕ ਨਾ ਕੋਈ ਨਫਾ ਨੁਕਸਾਨ ਕਰ ਲੇ।
ਫਿਰ ਕੋਈ ਹੱਲ ਭਾਲ ਇਹ ਗੱਲ ਦਾ। ਹੁਣ ਇਹਦੇ ਮਗਰ ਲਾ ਕੇ ਆਪਦੇ ਪੁੱਤ ਨੂੰ ਤਾਂ ਨਹੀਂ ਹੱਥਾਂ 'ਚੋਂ ਖੁੰਝਾਉਣਾ।
ਹੱਲ ਤਾਂ ਹੈਗਾ, ਇਹਦੇ ਪਿਓ ਨੂੰ ਸੱਦ ਗਏ ਆਪਾਂ, ਉਹਨੂੰ ਸੱਦ ਕੇ ਪੁੱਛ ਗਏ ਵੀ ਤੇਰੀ ਧੀ ਆਹ ਕੁਛ ਕਰਦੀ ਹੈ ਸਾਡੇ ਨਾਲ, ਸਾਨੂੰ ਫਾਹੇ ਟੰਗ ਛੱਡਿਆ ਜਿੱਦੇ ਦੀ ਆਈ ਹੈ।
ਸਹੀ ਗੱਲ ਹੈ, ਉਹਨੂੰ ਤਾਂ ਪਤਾ ਲੱਗੇ। ਇੱਥੇ ਆਪਾਂ ਤਾਂ ਟਿੰਡੀ ਦੇ ਵੀ ਤੇ ਚੱਕ ਛੱਡਿਆ, ਉਹ ਆਰਾਮ ਨਾਲ ਬੈਠਾ ਵੀ ਮੇਰੀ ਧੀ ਵਿਆਹ ਦੀ ਤੇ ਸਿਰੋਂ ਭਾਰ ਲੈ ਗਿਆ ਹੈ, ਇੱਥੇ ਟੁੱਕ ਬੰਦ ਕਰ ਛੱਡਿਆ।
ਚਲ ਆਹੋ ਐਂ ਕਰ, ਤੂੰ ਉਹਨਾਂ ਦੇ ਘਰੇ ਜਾ ਕੇ ਆ ਵਿਚੋਲਿਆਂ ਦੇ, ਉੱਥੋਂ ਫੋਨ ਕਰਕੇ ਆ ਇਹਦੇ ਪਿਓ ਨੂੰ।
ਹਾਂ, ਚੱਕ ਫਿਰ।
ਹਾਂ, ਧਰ ਜਾ ਸਬਜੀ ਸੁਬਜੀ ਜੀ, ਦੇਖੀ ਜਾਊਗੀ, ਧਰੀ ਗਈ ਧਰ ਲਾਂਗੇ, ਨਹੀਂ ਆਪਾਂ ਤਾਂ ਚਾਰ ਨਾਲ ਖਾ ਲਾਂਗੇ, ਲਾ ਕੇ ਚਾਰ ਰੋਟੀਆਂ ਆਪੇ ਆਪਦੀਆਂ ਲਾਹੂ ਤੇ ਖਾਊ, ਨਾਲੇ ਆਪਦੇ ਬੰਦੇ ਨੂੰ ਖਵਾਊ।
ਸਹੀ ਗੱਲ ਹੈ ਭੈਣੇ। ਹਾਂ, ਇਹ ਤਾਂ ਦਿਨੋਂ ਦਿਨ ਵੱਧਦਾ ਜਾਂਦਾ ਕੰਮ।
ਹਾਂ, ਕਿੱਥੇ ਦਿਮਾਗ ਖਰਾਬ ਕੀਤਾ ਗਾ, ਕਹੇ ਜੀ ਕਲਹਿਣੀ ਆਈ ਹੈਗੀ, ਚੱਕ ਲਓ ਪੰਜ ਕਿੱਲਿਆਂ ਨੂੰ ਸਿਰ ਤੇ।